ਸਰਕਾਰੀ ਮੈਂ ਵੀ ਸਰਕਾਰੀ ਕਹਿਣ ਡਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੇ ਵੀ ਵੀਰ ਦੀ ਡਿਊਟੀ ਲੱਗੀ ਸੀ ਸਰਕਾਰੀ ਰਾਸ਼ਨ ਵਾਸਤੇ, ਸਰਕਾਰੀ ਰਾਸ਼ਨ ਵੇਖੋ ਕਿੱਥੇ ਸੁੱਟ ਕੇ ਗਿਆ ਆ।
ਬਾਬਾ ਬੁੱਢਾ
ਰੋਟੀਆਂ, ਸਬਜ਼ੀਆਂ, ਸਾਰਾ ਕੁਝ ਹੀ। ਸਰਕਾਰੀ ਰਾਸ਼ਨ ਵੇਖੋ ਕਿੱਥੇ ਸੁੱਟਿਆ ਜਾਣ ਡਿਆ ਆ। ਆ ਵੇਖ ਲਓ ਹਾਲ ਰਾਸ਼ਨ ਲਿਆਉਣ ਵਾਲੇ ਦਾ।
ਚਲੋ ਯਾਰ, ਚਲੋ ਯਾਰ।
ਜਗ੍ਹਾ ਵੇਖੋ, ਰੋਡ ਦੇ ਉੱਤੇ ਰਾਸ਼ਨ ਕਿੰਨਾ ਸੁੱਟਿਆ ਵਾ। ਸਾਰਾ ਰਾਸ਼ਨ।
ਤੁਹਾਡੇ ਕੋਲ ਟਾਈਮ ਹੈਗਾ, ਇਕੱਠਾ ਕਰ ਲਓ। ਅਸੀਂ ਅੱਧਾ ਕਰ ਲਿਆ, ਨੂੰ ਪਾ ਕੇ ਕਰ ਲਓ ਬਾਕੀ।
ਜੇ ਵੀਰ ਜੀ ਨਹੀਂ ਕਿਸੇ ਚ ਵੰਡ ਸਕਦੇ, ਨਾ ਲੈ ਕੇ ਆਓ।
ਨਾ ਲੈ ਕੇ ਆਓ।
ਕਿਉਂ ਸੜਕਾਂ ਤੇ ਰੋਲਣ ਦੇ ਜੇ? ਬੜੀ ਦੁਨੀਆ ਤੜਫਣ ਡਈ ਹੈਗੀ ਆ। ਕੀ ਹਾਲ ਕਾਂਡੇ ਵੇਖੋ, ਆ ਵੇਖੋ, ਆ ਪਰੌਂਠੀਆਂ
ਆ ਵੇਖੋ। ਆ ਵੇਖੋ।
ਆ ਜਨਾਬ, ਸਰਕਾਰੀ ਦਾ ਸਰਕਾਰੀ ਰਾਸ਼ਨ ਸਾਰਾ ਹੀ।
ਵੇਖ ਲਓ ਹਾਲ।
ਚੱਲ ਗੋਰੇ ਭਾ, ਚੱਲ।
ਸਾਰੇ ਟੈਗ ਲੱਗੇ ਉੱਪਰ।
ਸਰਕਾਰੀ ਸਰਕਾਰੀ ਸਾਰਾ ਹੀ ਭਾਜੀ।
ਬਾਬਾ ਜੀ, ਬਾਕੀ ਤੁਸੀਂ ਕਰੇਟਾਂ 'ਚ ਪਾ ਲਓ, ਆਪਾਂ ਅੱਧਾ ਪਾ ਲਿਆ ਵਾ, ਅਸੀਂ ਚੱਲੇ ਨਿਕਲਣ ਲੱਗੇ ਆ ਤੇ ਅੱਧਾ ਡੰਗਰ ਵੱਛਿਆਂ
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ ਬਾਬਾ ਜੀ, ਜੋ ਜੋ ਹੋਊਗਾ ਆਪਾਂ ਕਰ ਲਾਂਗੇ।
ਆ ਜਿਹੜਾ ਵੀ ਇਹਨਾਂ ਨੂੰ ਸੇਵਾ ਭੇਜਣ ਡਿਆ, ਮੇਰਾ ਵੀਰ ਰੋਕ ਦੋ। ਆ ਵੇਖ ਲਓ ਹਾਲ।
ਸਾਰਾ ਇੱਥੇ ਸੁੱਟ ਕੇ ਗਏ ਆ ਸਾਰਾ ਟਰਾਲੀ ਭਰ ਕੇ।
ਹਾਲ ਵੇਖ ਲਓ ਮੇਰਾ ਭਰਾ, ਕਿੱਥੇ ਸੁੱਟਿਆ ਜਾਣ ਡਿਆ ਸੜਕਾਂ ਦੇ ਉੱਤੇ।
ਆਹ ਸਰਕਾਰੀ ਰਾਸ਼ਨ ਬਾਬਾ ਬੁੱਢਾ ਸਾਹਿਬ ਦੀ ਜਗ੍ਹਾ ਲੱਗ ਸੁੱਟ ਕੇ ਬਾਹਰ ਰੋਡ ਦੇ ਉੱਤੇ।
ਮੈਂ ਬੇਨਤੀ ਕਰਦਾ ਆਪਣੇ ਭਰਾਵਾਂ ਨੂੰ, ਨਾ ਕਰੋ ਇਹ ਕੰਮ।
ਨਹੀਂ।